ਸਤਿ ਸ੍ਰੀ ਅਕਾਲ। Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਡੋਨਲਡ ਟਰੰਪ ਵਿਰੁੱਧ ਬਾਰਾਂ ਹੋਰ ਰਾਜਾਂ ਨੇ ਕੀਤੀ ਬਗਾਵਤ, ਕੌਮਾਂਤਰੀ ਵਪਾਰ ਅਦਾਲਤ ਵਿੱਚ ਮੁਕੱਦਮਾ ਦਾਇਰ। ਕੈਨੇਡਾ ਵਿੱਚ ਹਰਸਿਮਰਤ ਕੌਰ ਰੰਧਾਵਾ ਦੇ ਕਾਤਲਾਂ ਦੀਆਂ ਗੱਡੀਆਂ ਬਰਾਮਦ, ਸ਼ੱਕੀਆਂ ਨੂੰ ਕਾਬੂ ਕਰਨ ਦੇ ਨੇੜੇ ਪੁੱਜੀ Hamilton police. Air Canada ਨੇ ਠੱਗੇ ਹਵਾਈ ਮੁਸਾਫਰ, ਦਸ ਮਿਲੀਅਨ ਡਾਲਰ ਹਰਜਾਨਾ, ਪੰਦਰਾਂ ਸਾਲ ਪੁਰਾਣੇ ਮਾਮਲੇ ਵਿੱਚ ਅਦਾਲਤ ਦਾ ਵੱਡਾ ਫੈਸਲਾ। ਕੈਨੇਡਾ ਤੋਂ ਡਿਪੋਰਟ ਪਰਿਵਾਰ ਨੇ ਕਈ ਹਫ਼ਤੇ ਕੱਟੀ ਜੇਲ੍ਹ, ਦੋ ਬੱਚੀਆਂ ਨਾਲ ਹਨੇਰੀ ਕੋਠੜੀ ਵਿੱਚ ਬੰਦ ਰਿਹਾ ਪਰਿਵਾਰ। ਓਨਟਾਰੀਓ ਦੇ ਵੌਨ ਸ਼ਹਿਰ ਵਿੱਚ ਤਿੰਨ ਥਾਵਾਂ ਤੇ ਡਾਕੇ, ਯਾਰਕ ਰੀਜਨਲ ਪੁਲਿਸ ਨੇ ਜਾਰੀ ਕੀਤੀ ਸ਼ੱਕੀ ਦੀ ਵੀਡੀਓ। ਤੇ ਹੁਣ ਖਬਰਾਂ ਵਿਸਤਾਰ ਨਾਲ। ਟਰੰਪ ਵਿਰੁੱਧ ਬਗਾਵਤ ਕਰਨ ਵਾਲਿਆਂ ਦਾ ਕਾਫਲਾ ਵਧਦਾ ਜਾ ਰਿਹਾ ਹੈ ਅਤੇ ਬੁੱਧਵਾਰ ਨੂੰ ਅਮਰੀਕਾ ਦੇ ਬਾਰਾਂ ਰਾਜਾਂ ਵੱਲੋਂ ਕੋਰਟ ਆਫ ਇੰਟਰਨੈਸ਼ਨਲ ਟ੍ਰੇਡ ਵਿੱਚ ਮੁਕੱਦਮਾ ਦਾਇਰ ਕਰ ਦਿੱਤਾ ਗਿਆ। ਕੈਲੀਫੋਰਨੀਆ ਤੋਂ ਬਾਅਦ ਇਹਨਾਂ ਰਾਜਾਂ ਵੱਲੋਂ ਵੀ ਟਰੰਪ ਦੀਆਂ ਟੈਰਿਫਸ ਨੂੰ ਗੈਰਕਾਨੂੰਨੀ ਅਤੇ ਅਮਰੀਕਾ ਦੇ ਅਰਥਚਾਰੇ ਨੂੰ ਵੱਡੀ ਢਾਹ ਲਾਉਣ ਵਾਲੀਆਂ ਕਰਾਰ ਦਿੱਤਾ ਗਿਆ ਹੈ। Arizona, New York, Connecticut, Illinois, Minnesota, Nevada, New Mexico, Oregon ਅਤੇ ਕੋਲੋਰਾਡੋ ਰਾਜਾਂ ਦੇ ਵਕੀਲਾਂ ਨੇ ਦਲੀਲ ਦਿੱਤੀ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੈਰਿਫ ਨੀਤੀ ਦਾ ਕੋਈ ਕਾਨੂੰਨੀ ਆਧਾਰ ਨਹੀਂ ਅਤੇ ਇਹ ਸਿਰਫ ਟਰੰਪ ਦੇ ਸਨਕੀਪੁਣੇ ਨੂੰ ਦਰਸਾਉਂਦੀ ਹੈ। International Emergency Economic Powers Act ਲਾਗੂ ਕਰਨ ਦਾ ਅਖਤਿਆਰ ਅਮਰੀਕਾ ਦੀ ਸੰਸਦ ਕੋਲ ਹੈ ਅਤੇ ਰਾਸ਼ਟਰਪਤੀ ਕੋਲ ਕਿਸੇ ਵੀ ਮੁਲਕ ਵਿਰੁੱਧ ਟੈਕਸ, ਡਿਊਟੀਜ਼ ਜਾਂ ਐਕਸਾਈਜ਼ ਵਧਾਉਣ ਦਾ ਹੱਕ ਨਹੀਂ। ਫਿਲਹਾਲ ਟਰੰਪ ਸਰਕਾਰ ਵੱਲੋਂ ਮੁਕੱਦਮੇ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇਸੇ ਦੌਰਾਨ ਨਿਊਯਾਰਕ ਦੀ ਅਟਾਰਨੀ ਜਨਰਲ ਲੈਟੀਸ਼ੀਆ ਜੇਮਜ਼ ਨੇ ਕਿਹਾ ਕਿ ਚੋਣਾਂ ਤੋਂ ਪਹਿਲਾਂ ਟਰੰਪ ਨੇ ਅਮਰੀਕਾ ਵਾਸੀਆਂ ਦੀ ਜ਼ਿੰਦਗੀ ਸੁਖਾਲੀ ਬਣਾਉਣ ਦਾ ਐਲਾਨ ਕੀਤਾ ਸੀ, ਪਰ ਇਹਨਾਂ ਗੈਰ ਕਾਨੂੰਨੀ ਟੈਰਿਫਸ ਕਰਕੇ ਅਮਰੀਕਨ ਪਰਿਵਾਰਾਂ ਦੀ ਜ਼ਿੰਦਗੀ ਦੁੱਭਰ ਹੋ ਜਾਵੇਗੀ। ਐਰੀਜ਼ੋਨਾ ਦੀ ਅਟਾਰਨੀ ਜਨਰਲ ਕ੍ਰਿਸ ਮੇਜ਼ ਦਾ ਕਹਿਣਾ ਸੀ ਕਿ ਵਾਈਟ ਹਾਊਸ ਜਿੰਨੇ ਮਰਜ਼ੀ ਦਾਅਵੇ ਕਰ ਲਵੇ, ਪਰ ਅਸਲੀਅਤ ਇਹ ਹੈ ਕਿ ਟੈਰਿਫਸ ਦੇ ਰੂਪ ਵਿੱਚ ਲੱਗਣ ਵਾਲੇ ਟੈਕਸ ਦਾ ਬੋਝ ਲੋਕਾਂ ਤੇ ਹੀ ਪਵੇਗਾ। ਐਰੀਜ਼ੋਨਾ ਦੇ ਲੋਕ ਇਹ ਬੋਝ ਬਰਦਾਸ਼ਤ ਨਹੀਂ ਕਰ ਸਕਦੇ। ਦੱਸ ਦਈਏ ਕਿ ਪਿਛਲੇ ਹਫ਼ਤੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਟਰੰਪ ਦੀਆਂ ਟੈਰਿਫਸ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਸੀ।
ਨਿਊਸਮ ਨੇ ਕਿਹਾ ਸੀ ਕਿ ਟੈਰਿਫਸ ਦੇ ਸਿੱਟੇ ਵਜੋਂ ਕੈਲੀਫੋਰਨੀਆ ਵਿੱਚ ਖਰਚੇ ਬੇਹੱਦ ਵੱਧ ਚੁੱਕੇ ਨੇ ਅਤੇ ਅਮਰੀਕਾ ਦੇ ਸਭ ਤੋਂ ਵੱਡੇ ਅਰਥਚਾਰੇ ਵਾਲੇ ਸੂਬੇ ਨੂੰ ਅਰਬਾਂ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਕੈਲੀਫੋਰਨੀਆ ਦੇ ਵੰਨ-ਸੁਵੰਨੇ ਉਤਪਾਦ ਦੁਨੀਆ ਵਿੱਚ ਜਾਂਦੇ ਨੇ, ਪਰ ਰਾਸ਼ਟਰਪਤੀ ਟਰੰਪ ਦੀਆਂ ਗੈਰਕਾਨੂੰਨੀ ਟੈਰਿਫਸ ਸੂਬੇ ਦੇ ਪਰਿਵਾਰਾਂ, ਕਾਰੋਬਾਰੀਆਂ ਅਤੇ ਅਰਥਚਾਰੇ ਨੂੰ ਵੱਡੀ ਢਾਹ ਲਾ ਰਹੀਆਂ ਨੇ। ਕੀਮਤਾਂ ਵਿੱਚ ਵਾਧਾ ਹੋ ਰਿਹਾ ਹੈ ਅਤੇ ਰੁਜ਼ਗਾਰ ਖਤਰੇ ਵਿੱਚ ਪੈ ਚੁੱਕੇ ਨੇ। ਹੁਣ ਸਮਾਂ ਆ ਗਿਆ ਕਿ ਅਮਰੀਕਾ ਦੇ ਲੋਕਾਂ ਨੂੰ ਇਸ ਮੁਸ਼ਕਲ ਵਿੱਚੋਂ ਬਾਹਰ ਕੱਢਿਆ ਜਾਵੇ। ਜੀ ਡੀ ਪੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਅਮਰੀਕਾ ਦਾ ਕੈਲੀਫੋਰਨੀਆ ਸੂਬਾ ਕਈ ਵੱਡੇ ਵੱਡੇ ਮੁਲਕਾਂ ਨੂੰ ਮਾਤ ਦਿੰਦਾ ਹੈ ਅਤੇ ਇਸ ਦੇ ਨਾਲ ਹੀ ਕੈਲੀਫੋਰਨੀਆ ਦੇ ਕੈਨੇਡਾ ਅਤੇ ਮੈਕਸੀਕੋ ਨਾਲ ਗੂੜ੍ਹੇ ਵਪਾਰਕ ਰਿਸ਼ਤੇ ਵੀ ਨੇ। ਸਿਰਫ ਸਰਕਾਰੀ ਪੱਧਰ ਤੇ ਟਰੰਪ ਦੀਆਂ ਟੈਰਿਫਸ ਨੂੰ ਚੁਣੌਤੀ ਨਹੀਂ ਮਿਲ ਰਹੀ, ਸਗੋਂ ਕਾਰੋਬਾਰੀਆਂ ਦਾ ਇੱਕ ਗਰੁੱਪ ਵੀ ਮੁਕੱਦਮਾ ਦਾਇਰ ਕਰ ਚੁੱਕਾ ਹੈ। Bureau report, Hamdard T V. ਆ ਹੁਣ ਚੱਲਦੇ ਹਾਂ ਹਰਸਿਮਰਤ ਕੌਰ ਰੰਧਾਵਾ ਕਤਲ ਮਾਮਲੇ ਵਿੱਚ ਉੱਭਰ ਕੇ ਸਾਹਮਣੇ ਆਈ ਨਵੀਂ ਜਾਣਕਾਰੀ ਨਾਲ ਸੰਬੰਧਿਤ ਖਬਰ ਵੱਲ। ਕੈਨੇਡਾ ਵਿੱਚ ਗੈਂਗਵਾਰ ਦਾ ਸ਼ਿਕਾਰ ਬਣੀ ਹਰਸਿਮਰਤ ਕੌਰ ਰੰਧਾਵਾ ਨੇ ਆਪਣੀ ਜਾਨ ਬਚਾਉਣ ਦੇ ਅਣਥੱਕ ਯਤਨ ਕੀਤੇ, ਪਰ ਗੋਲੀਆਂ ਦੇ ਵਰਦੇ ਮੀਂਹ ਵਿੱਚੋਂ ਬਚ ਕੇ ਨਿਕਲ ਨਾ ਸਕੀ। ਹੈਮਿਲਟਨ ਪੁਲਿਸ ਨੇ ਬੁੱਧਵਾਰ ਨੂੰ ਦੱਸਿਆ ਕਿ ਗੋਲੀਬਾਰੀ ਦੌਰਾਨ ਵਰਤੀਆਂ ਦੋਵੇਂ ਗੱਡੀਆਂ ਬਰਾਮਦ ਹੋ ਚੁੱਕੀਆਂ ਨੇ ਅਤੇ ਜਲਦ ਹੀ ਸ਼ੱਕੀਆਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਇਸੇ ਦੌਰਾਨ ਮੋਹੌਕ ਕਾਲਜ ਵਿੱਚ ਹਰਸਿਮਰਤ ਕੌਰ ਰੰਧਾਵਾ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਵੱਡੀ ਗਿਣਤੀ ਵਿੱਚ ਸਟਾਫ ਮੈਂਬਰ ਤੇ ਵਿਦਿਆਰਥੀ ਸ਼ਰਧਾ ਦੇ ਫੁੱਲ ਭੇਟ ਕਰਨ ਪੁੱਜੇ। ਹਰਸਿਮਰਤ ਕੌਰ ਰੰਧਾਵਾ ਮੋਹੌਕ ਕਾਲਜ ਵਿੱਚ ਫਿਜ਼ੀਓਥੈਰੇਪੀ ਦਾ ਕੋਰਸ ਕਰ ਰਹੀ ਸੀ ਅਤੇ ਅਪਰ ਜੇਮਸ ਸਟਰੀਟ ਤੇ ਸਾਊਥ ਬੈਂਡ ਰੋਡ ਤੇ ਗੈਂਗਸਟਰਾਂ ਦੀਆਂ ਗੋਲੀਆਂ ਦਾ ਨਿਸ਼ਾਨਾ ਬਣ ਗਈ। ਪੁਲਿਸ ਮੁਤਾਬਕ ਕਾਲੇ ਰੰਗ ਦੀ ਮਰਸੀਡੀਜ਼ ਵਿੱਚ ਮੌਜੂਦ ਸ਼ੱਕੀਆਂ ਵੱਲੋਂ ਚਲਾਈਆਂ ਗੋਲੀਆਂ ਵਿੱਚੋਂ ਇੱਕ ਹਰਸਿਮਰਤ ਕੌਰ ਰੰਧਾਵਾ ਨੂੰ ਲੱਗੀ। ਮੋਹੌਕ ਕਾਲਜ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਇਕਾਈ ਦੀ ਵਾਈਸ ਪ੍ਰੈਜ਼ੀਡੈਂਟ ਕੈਟੀ ਬਰੋਜ਼ ਨੇ ਸ਼ਰਧਾਂਜਲੀ ਸਮਾਗਮ ਦੌਰਾਨ ਕਿਹਾ ਕਿ ਹਰਸਿਮਰਤ ਰੰਧਾਵਾ ਦੀ ਦਰਦਨਾਕ ਮੌਤ ਦਾ ਦੁੱਖ ਬਿਆਨ ਕਰਨਾ ਮੁਸ਼ਕਲ ਹੈ। ਇਸ ਘਿਨਾਉਣੀ ਵਾਰਦਾਤ ਨੇ ਪੂਰੇ ਸ਼ਹਿਰ ਹੀ ਨਹੀਂ, ਸਗੋਂ ਸੂਬੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਆਸਾਂ ਉਮੀਦਾਂ ਨਾਲ ਆਪਣੀ ਧੀ ਨੂੰ ਕੈਨੇਡਾ ਭੇਜਣ ਵਾਲੇ ਪਰਿਵਾਰਕ ਮੈਂਬਰਾਂ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਇਸੇ ਦੌਰਾਨ ਕਾਲਜ ਦੇ ਪ੍ਰੋਗਰਾਮ ਮੈਨੇਜਰ ਗ੍ਰੀਮ ਡਗਲਸ ਨੇ ਵਿਦਿਆਰਥੀਆਂ ਵੱਲੋਂ ਲਿਖੇ ਸੋਗ ਸੁਨੇਹੇ ਪੜ੍ਹ ਕੇ ਸੁਣਾਏ। ਇੱਕ ਵਿਦਿਆਰਥੀ ਨੇ ਸ਼ਰਧਾਂਜਲੀ ਦਿੰਦਿਆਂ ਕਿਹਾ, ਹਰਸਿਮਰਤ ਇੱਕ ਚੰਗੀ ਸਹੇਲੀ ਹੀ ਨਹੀਂ, ਸਗੋਂ ਜ਼ਿੰਦਗੀ ਵਿੱਚ ਬਹੁਤ ਕੁਝ ਕਰਨ ਦੇ ਸੁਪਨੇ ਦੇਖਣ ਵਾਲੀ ਵਿਦਿਆਰਥਣ ਸੀ। ਜਦੋਂ ਵੀ ਸਾਡੀ ਗੱਲ ਹੁੰਦੀ ਤਾਂ ਇੱਕ ਦੂਜੇ ਨੂੰ ਅੱਗੇ ਵਧਣ ਦੀ ਹੱਲਾਸ਼ੇਰੀ ਮਿਲਦੀ। ਇੱਕ ਹੋਰ ਵਿਦਿਆਰਥੀ ਨੇ ਲਿਖਿਆ, ਇਸ ਦੁਨੀਆ ਵਿੱਚੋਂ ਇੱਕ ਚੰਗਾ ਇਨਸਾਨ ਸਦਾ ਵਾਸਤੇ ਚਲਾ ਗਿਆ। ਮੈਨੂੰ ਪਹਿਲੇ ਸਮੈਸਟਰ ਵਿੱਚ ਹਰਸਿਮਰਤ ਦਾ ਸਾਥ ਮਿਲਿਆ, ਜੋ ਕਦੇ ਭੁਲਾਇਆ ਨਹੀਂ ਜਾ ਸਕਦਾ। ਅਸੀਂ ਆਪਣੀਆਂ ਅਸਾਈਨਮੈਂਟਸ ਰਲ ਮਿਲ ਕੇ ਤਿਆਰ ਕਰਦੇ ਅਤੇ ਸਮਾਂ ਖੰਭ ਲਾ ਕੇ ਉੱਡ ਜਾਂਦਾ। ਹਰਸਿਮਰਤ ਬਹੁਤ ਸਿਆਣੀ ਕੁੜੀ ਸੀ ਅਤੇ ਅਕਸਰ ਹੀ ਪੰਜਾਬ ਰਹਿੰਦੇ ਪਰਿਵਾਰ ਦਾ ਜ਼ਿਕਰ ਕਰਦੀ ਅਤੇ ਗੱਲਾਂ ਕਰਦਿਆਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ। ਦੱਸ ਦਈਏ ਕਿ ਕਾਲਜ ਦੇ ਵਿਦਿਆਰਥੀ ਹਰਵੀਰ ਸਿੰਘ ਦੀ ਅਗਵਾਈ ਹੇਠ ਕੁਝ ਪਲਾਂ ਦਾ ਮੌਨ ਧਾਰਨ ਕਰਦਿਆਂ ਹਰਸਿਮਰਤ ਕੌਰ ਰੰਧਾਵਾ ਨੂੰ ਸ਼ਰਧਾਂਜਲੀ ਦਿੱਤੀ ਗਈ।
ਹੈਮਿਲਟਨ ਦੇ ਹਿੰਦੂ ਸਮਾਜ ਮੰਦਰ ਦੇ ਪ੍ਰਧਾਨ ਅਜੇ ਮਹਾਜਨ ਵੀ ਸ਼ਰਧਾਂਜਲੀ ਸਮਾਗਮ ਵਿੱਚ ਸ਼ਾਮਲ ਹੋਏ ਅਤੇ ਗੋਲੀਬਾਰੀ ਦੌਰਾਨ ਹਰਸਿਮਰਤ ਦੀ ਮੌਤ ਨੂੰ ਵੱਡੀ ਤਰਾਸਦੀ ਕਰਾਰ ਦਿੱਤਾ। ਹਰਸਿਮਰਤ ਦੇ ਪ੍ਰੋਫੈਸਰਾਂ ਵਿੱਚੋਂ ਇੱਕ ਮਿਸ਼ੇਲਿਨ ਲੈਂਸੀਆ ਨੇ ਕਿਹਾ ਕਿ ਹਰ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਅੱਗੇ ਵਧਦਿਆਂ ਦੇਖਣਾ ਚਾਹੁੰਦਾ ਹੈ। ਪੜ੍ਹਾਈ ਦੀ ਕਸੌਟੀ ਤੇ ਹਰਸਿਮਰਤ ਬਿਲਕੁਲ ਖਰੀ ਸਾਬਤ ਹੋਈ ਅਤੇ ਜਲਦ ਹੀ ਉਸ ਦਾ ਕੋਰਸ ਮੁਕੰਮਲ ਹੋ ਜਾਣਾ ਸੀ, ਪਰ ਸੜਕ ਤੇ ਚੱਲਦੀਆਂ ਗੋਲੀਆਂ ਨੇ ਸਭ ਕੁਝ ਖੇਰੂੰ ਖੇਰੂੰ ਕਰ ਦਿੱਤਾ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਿਟੈਕਟਿਵ ਸਾਰਜੈਂਟ ਡੈਰਲ ਰੀਡ ਨੇ ਦੱਸਿਆ ਕਿ ਚਿੱਟੇ ਰੰਗ ਦੀ ਹਿਊਂਡਈ ਇਲਾਂਟਰਾ ਟੋਰਾਂਟੋ ਦੇ ਉੱਤਰ ਪੱਛਮ ਵੱਲ ਰਿਹਾਇਸ਼ੀ ਇਲਾਕੇ ਵਿੱਚੋਂ ਬਰਾਮਦ ਕੀਤੀ ਗਈ ਅਤੇ ਹੁਣ ਇਸ ਦੀ ਫੋਰੈਂਸਿਕ ਪੜਤਾਲ ਕੀਤੀ ਜਾ ਰਹੀ ਹੈ। ਇਸੇ ਦੌਰਾਨ ਸੋਮਵਾਰ ਨੂੰ ਹੈਮਿਲਟਨ ਦੇ ਘਰ ਵਿੱਚ ਛਾਪਾ ਮਾਰਦਿਆਂ ਕਾਲੇ ਰੰਗ ਦੀ ਮਰਸੀਡੀਜ਼ ਬਰਾਮਦ ਕੀਤੀ ਗਈ। ਪੁਲਿਸ ਮੁਤਾਬਕ ਹਰਸਿਮਰਤ ਰੰਧਾਵਾ ਜਿਮ ਤੋਂ ਪਰਤ ਰਹੀ ਸੀ ਜਦੋਂ ਗੋਲੀਆਂ ਚੱਲੀਆਂ। ਬੱਸ ਵਿੱਚੋਂ ਉਤਰਨ ਮਗਰੋਂ ਉਸਨੇ ਸੜਕ ਪਾਰ ਕਰਨੀ ਸੀ ਅਤੇ ਇਸੇ ਦੌਰਾਨ ਦੋ ਗੱਡੀਆਂ ਵਿੱਚ ਸਵਾਰ ਸ਼ੱਕੀ ਇੱਕ ਦੂਜੇ ਵੱਲ ਗੋਲੀਆਂ ਚਲਾਉਂਦੇ ਉੱਥੋਂ ਲੰਘੇ ਅਤੇ ਭਾਣਾ ਵਰਤ ਗਿਆ।
On Thursday, April seventeenth, twenty twenty-five, at approximately seven thirty p m, Harsimrat Randhawa was shot and killed while waiting for a bus on Upper James Street near South Bend Road. Harsimrat was a bright, kind-hearted college student with her whole future ahead of her. She was simply waiting for the bus and sadly never made it home. This is a tragedy, and this kind of violence should never happen in our community, not to anyone and not anywhere. We know there are more people who know what happened. If that's you, please contact Hamilton Police or the Crime Stoppers. Do it for her family. Do it because it's right.
Bureau report, Hamdard T V. ਅਗਲੀ ਖਬਰ ਏਅਰ ਕੈਨੇਡਾ ਨੂੰ ਦਸ ਮਿਲੀਅਨ ਡਾਲਰ ਦਾ ਹਰਜਾਨਾ ਅਦਾ ਕੀਤੇ ਜਾਣ ਬਾਰੇ ਜਾਰੀ ਹੋਏ ਹੁਕਮਾਂ ਨਾਲ ਸੰਬੰਧਿਤ ਹੈ। ਹਵਾਈ ਮੁਸਾਫਰਾਂ ਤੋਂ ਵੱਧ ਕਿਰਾਇਆ ਵਸੂਲਣ ਦੇ ਮਾਮਲੇ ਵਿੱਚ ਘਿਰੀ ਏਅਰ ਕੈਨੇਡਾ ਨੂੰ ਅਦਾਲਤ ਵੱਲੋਂ ਦਸ ਮਿਲੀਅਨ ਡਾਲਰ ਹਰਜਾਨਾ ਅਦਾ ਕਰਨ ਦੇ ਹੁਕਮ ਦਿੱਤੇ ਗਏ ਨੇ। ਕਿਊਬੈਕ ਕੋਰਟ ਆਫ ਅਪੀਲ the justice ਜੂਡਿਥ Harvey ਵੱਲੋਂ ਸੁਣਾਏ ਫੈਸਲੇ ਮੁਤਾਬਕ ਏਅਰ ਕੈਨੇਡਾ ਨੇ ਖੁਦ ਹੀ ਤੈਅ ਕਰ ਲਿਆ ਕਿ ਉਹ ਪ੍ਰੋਵਿੰਸ਼ੀਅਲ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਘੇਰੇ ਵਿੱਚ ਨਹੀਂ ਆਉਂਦੀ, ਜੋ ਸਿੱਧੇ ਤੌਰ ਤੇ ਅਣਜਾਣਪੁਣੇ ਅਤੇ ਢਿੱਲ ਦੀ ਨਿਸ਼ਾਨੀ ਹੈ। ਅਪੀਲ ਅਦਾਲਤ ਦਾ ਫੈਸਲਾ ਹੇਠਲੀ ਅਦਾਲਤ ਦੇ ਵਿਰੁੱਧ ਆਇਆ, ਜਿੱਥੇ ਏਅਰ ਕੈਨੇਡਾ ਨੂੰ ਨਿਯਮਾਂ ਦੀ ਉਲੰਘਣਾ ਕਰਨ ਦਾ ਕਸੂਰਵਾਰ ਤਾਂ ਮੰਨਿਆ ਗਿਆ, ਪਰ ਨਾਲ ਹੀ ਇਹ ਵੀ ਆਖ ਦਿੱਤਾ ਕਿ ਕੋਈ ਨੁਕਸਾਨ ਨਾ ਹੋਣ ਕਾਰਨ ਕਿਸੇ ਕਿਸਮ ਦਾ ਹਰਜਾਨਾ ਵਸੂਲ ਨਹੀਂ ਕੀਤਾ ਜਾ ਸਕਦਾ। ਦਰਅਸਲ ਪੰਦਰਾਂ ਸਾਲ ਪੁਰਾਣਾ ਮਾਮਲਾ ਖਪਤਕਾਰਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੀ ਇੱਕ ਜਥੇਬੰਦੀ ਅਤੇ ਮੌਂਟਰੀਆਲ ਦੇ ਇੱਕ ਵਸਨੀਕ ਵੱਲੋਂ ਉਠਾਇਆ ਗਿਆ। ਮੌਂਟਰੀਆਲ ਦੇ ਵਸਨੀਕ ਨੇ ਦਾਅਵਾ ਕੀਤਾ ਸੀ ਕਿ ਏਅਰ ਕੈਨੇਡਾ ਦੀ ਵੈਬਸਾਈਟ ਤੋਂ ਟਿਕਟ ਖਰੀਦਣ ਵੇਲੇ ਤੈਅਸ਼ੁਦਾ ਕਿਰਾਏ ਤੋਂ ਇੱਕ ਸੌ ਚੌਵੀ ਡਾਲਰ ਵੱਧ ਵਸੂਲ ਕੀਤੇ ਗਏ ਅਤੇ ਇਹਨਾਂ ਨੂੰ ਟੈਕਸ, ਫੀਸ ਅਤੇ ਸਰਚਾਰਜ ਦਾ ਰੂਪ ਦੱਸਿਆ ਗਿਆ। ਆਪਣੇ ਮੁੱਢਲੇ ਦਾਅਵੇ ਵਿੱਚ ਮੁੱਦਈ ਧਿਰ ਨੇ ਦਲੀਲ ਦਿੱਤੀ ਕਿ ਏਅਰਲਾਈਨ ਨੇ ਗਾਹਕਾਂ ਦੇ ਹੱਕਾਂ ਨੂੰ ਨਜ਼ਰਅੰਦਾਜ਼ ਕੀਤਾ ਅਤੇ ਹਵਾਈ ਟਿਕਟ ਦੀ ਦਰਸਾਈ ਕੀਮਤ ਤੋਂ ਵੱਧ ਵਸੂਲ ਕੀਤੀ ਰਕਮ ਹਰ ਹਾਲਤ ਵਿੱਚ ਵਾਪਸ ਹੋਣੀ ਚਾਹੀਦੀ ਹੈ।
ਅਪੀਲ ਅਦਾਲਤ ਨੇ ਫੈਸਲੇ ਵਿੱਚ ਕਿਹਾ ਕਿ ਇਸ਼ਤਿਹਾਰਾਂ ਵਿੱਚ ਦਰਸਾਏ ਹਵਾਈ ਕਿਰਾਏ ਉੱਤੇ ਬੁਕਿੰਗ ਦੌਰਾਨ ਵਾਧੂ ਫੀਸ ਲਾਗੂ ਕਰਨਾ ਸਿੱਧੇ ਤੌਰ ਤੇ ਖਪਤਕਾਰ ਸੁਰੱਖਿਆ ਕਾਨੂੰਨ ਦੀ ਉਲੰਘਣਾ ਬਣਦਾ ਹੈ। ਕਿਊਬੈਕ ਦੀ ਅਪੀਲ ਅਦਾਲਤ ਦਾ ਫੈਸਲਾ ਅਜਿਹੇ ਸਮੇਂ ਆਇਆ ਜਦੋਂ ਏਅਰਲਾਈਨਜ਼ ਵੱਲੋਂ ਵੱਖ-ਵੱਖ ਸ਼੍ਰੇਣੀਆਂ ਦੇ ਕਿਰਾਏ ਤੇ ਹਵਾਈ ਮੁਸਾਫਰਾਂ ਤੋਂ ਵਸੂਲ ਕੀਤੀ ਜਾਂਦੀ ਅਖੌਤੀ ਜੰਕ ਫੀਸ ਬਾਰੇ ਬਹਿਸ ਛਿੜੀ ਹੋਈ ਹੈ। ਦੂਜੇ ਪਾਸੇ ਏਅਰ ਕੈਨੇਡਾ ਵੱਲੋਂ ਫਿਲਹਾਲ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਦੀ ਇੱਕ ਫੈਡਰਲ ਅਦਾਲਤ ਵੱਲੋਂ ਬਿਲਕੁਲ ਇਸੇ ਕਿਸਮ ਦੇ ਇੱਕ ਮਾਮਲੇ ਵਿੱਚ ਏਅਰ ਕੈਨੇਡਾ ਨੂੰ ਤਿੰਨ ਹਜ਼ਾਰ ਇੱਕ ਸੌ ਡਾਲਰ ਦਾ ਹਰਜਾਨਾ ਅਦਾ ਕਰਨ ਦੇ ਹੁਕਮ ਦਿੱਤੇ ਗਏ। ਵੈਨੇਜ਼ੁਏਲਾ ਨਾਲ ਸੰਬੰਧਿਤ ਔਰਤ ਅਤੇ ਉਸਦੇ ਤਿੰਨ ਬੱਚੇ ਟੋਰਾਂਟੋ ਆਉਣ ਵਾਲੀ ਫਲਾਈਟ ਵਿੱਚ ਚੜ੍ਹਨ ਲੱਗੇ ਤਾਂ ਉਹਨਾਂ ਦੇ ਕੈਨੇਡੀਅਨ ਵੀਜ਼ਾ ਗਲਤ ਤਰੀਕੇ ਨਾਲ ਰੱਦ ਕਰ ਦਿੱਤੇ ਗਏ। ਏਅਰ ਕੈਨੇਡਾ ਦੇ ਇੱਕ ਸੁਪਰਵਾਈਜ਼ਰ ਨੇ ਵੀਜ਼ੇ ਰੱਦ ਮੰਨਦਿਆਂ ਚਾਰੇ ਜਣਿਆਂ ਨੂੰ ਜਹਾਜ਼ ਨਾ ਚੜ੍ਹਨ ਦਿੱਤਾ। ਜਸਟਿਸ ਜੌਨ ਸੀ ਕਾਟਰ ਨੇ ਆਪਣੇ ਫੈਸਲੇ ਵਿੱਚ ਕਿਹਾ ਕਿ ਏਅਰ ਕੈਨੇਡਾ ਨੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾਂਦਿਆਂ ਵੀਜ਼ੇ ਰੱਦ ਕੀਤੇ, ਜਦਕਿ ਅਸਲ ਵਿੱਚ ਸਬੰਧਤ ਪਰਿਵਾਰ ਕੋਲ ਸਾਰੇ ਯਾਤਰਾ ਦਸਤਾਵੇਜ਼ ਮੌਜੂਦ ਸਨ। ਇਹ ਘਟਨਾ ਦੋ ਹਜ਼ਾਰ ਸਤਾਰਾਂ ਵਿੱਚ ਸਾਹਮਣੇ ਆਈ ਸੀ ਅਤੇ ਪਰਿਵਾਰ ਤੇਤੀ ਦਿਨ ਤੱਕ ਪਨਾਮਾ ਸਿਟੀ ਵਿੱਚ ਫਸਿਆ ਰਿਹਾ। ਅਦਾਲਤ ਨੇ ਏਅਰ ਕੈਨੇਡਾ ਦੇ ਸੁਪਰਵਾਈਜ਼ਰ ਦੇ ਬਿਆਨਾਂ ਨੂੰ ਕਈ ਮੌਕਿਆਂ ਤੇ ਬੇਬੁਨਿਆਦ ਕਰਾਰ ਦਿੱਤਾ ਅਤੇ ਆਖਰਕਾਰ ਪਰਿਵਾਰ ਨੂੰ ਮੁਆਵਜ਼ਾ ਮਿਲ ਗਿਆ। Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡਾ ਤੋਂ ਡਿਪੋਰਟ ਕੀਤੇ ਪਰਿਵਾਰ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਵਿੱਚ ਇਮੀਗ੍ਰੇਸ਼ਨ ਛਾਪਿਆਂ ਤੋਂ ਬਚਣ ਲਈ ਨਾਇਗਰਾ ਫਾਲਜ਼ ਦੇ ਰਸਤੇ ਕੈਨੇਡਾ ਵੱਲ ਆਇਆ ਚਾਰ ਜੀਆਂ ਦਾ ਪਰਿਵਾਰ ਸੀ ਬੀ ਐਸ ਏ ਦੇ ਅਫਸਰਾਂ ਨੇ ਪੁੱਠਾ ਮੋੜ ਦਿੱਤਾ ਅਤੇ ਉਹਨਾਂ ਨੂੰ ਕਈ ਹਫ਼ਤੇ ਅਮਰੀਕਾ ਦੀਆਂ ਜੇਲ੍ਹਾਂ ਵਿੱਚ ਕੱਟਣੇ ਪਏ। ਆਪਣੇ ਕੈਨੇਡੀਅਨ ਸਿਟੀਜ਼ਨ ਭਰਾ ਕੋਲ ਜਾ ਰਹੀ ਦੋ ਧੀਆਂ ਦੀ ਮਾਂ ਨੂੰ ਯਕੀਨ ਸੀ ਕਿ ਬਾਰਡਰ ਏਜੰਟ ਉਸ ਦੇ ਰਾਹ ਵਿੱਚ ਅੜਿੱਕਾ ਨਹੀਂ ਬਣਨਗੇ, ਪਰ ਹੋਇਆ ਸਭ ਕੁਝ ਉਲਟ। ਅਲ ਸਲਵਾਡੋਰ ਨਾਲ ਸੰਬੰਧਿਤ ਔਰਤ, ਉਸ ਦੇ ਪਤੀ ਅਤੇ ਬੱਚਿਆਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਪਰਿਵਾਰ ਨੂੰ ਸਭ ਤੋਂ ਪਹਿਲਾਂ ਯੂ ਐਸ ਐਂਟਰੀ ਪੋਰਟ ਤੇ ਬਣੇ ਹਵਾਲਾਤ ਵਿੱਚ ਰੱਖਿਆ ਗਿਆ ਅਤੇ ਦੋ ਹਫ਼ਤੇ ਤੱਕ ਬਾਹਰਲੀ ਦੁਨੀਆ ਤੋਂ ਬਿਲਕੁਲ ਵੱਖ ਰਹੇ। ਹਵਾਲਾਤ ਵਿੱਚ ਨਾ ਕੋਈ ਰੌਸ਼ਨਦਾਨ ਅਤੇ ਨਾ ਹੀ ਕੋਈ ਬਾਰੀ ਸੀ। ਛੋਟੀਆਂ ਬੱਚੀਆਂ ਅਜਿਹੇ ਮਾਹੌਲ ਤੋਂ ਘਬਰਾ ਗਈਆਂ ਅਤੇ ਕੁਝ ਮਿੰਟ ਬਾਅਦ ਹੀ ਰੋਣ ਲੱਗਦੀਆਂ। ਮਾਪਿਆਂ ਨੇ ਬੱਚਿਆਂ ਦੇ ਹੌਸਲੇ ਮਜ਼ਬੂਤ ਕਰਨ ਦੇ ਯਤਨ ਕੀਤੇ ਅਤੇ ਹਵਾਲਾਤ ਵਿੱਚ ਧਰਤੀ ਤੇ ਲਕੀਰਾਂ ਵਾਹ ਕੇ ਮਨ ਬਦਲਣ ਦਾ ਉਪਰਾਲਾ ਕੀਤਾ। ਸੀ ਬੀ ਸੀ ਦੀ ਰਿਪੋਰਟ ਮੁਤਾਬਕ ਪ੍ਰਵਾਸੀ ਪਰਿਵਾਰ ਇਸ ਵੇਲੇ ਨਿਊਯਾਰਕ ਦੇ ਬਫਲੋ ਸ਼ਹਿਰ ਵਿੱਚ ਹੈ ਅਤੇ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਫੈਸਲੇ ਦੀ ਉਡੀਕ ਕਰ ਰਿਹਾ ਹੈ। ਦੂਜੇ ਪਾਸੇ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰ ਜ਼ੋ ਲੋਫਗਰਨ ਨੇ ਕਿਹਾ ਕਿ ਟਰੰਪ ਸਰਕਾਰ ਦੇ ਸੱਤਾ ਵਿੱਚ ਆਉਣ ਮਗਰੋਂ ਅਮਰੀਕਾ ਨੇ ਅਸਾਈਲਮ ਦੇਣਾ ਹੀ ਬੰਦ ਕਰ ਦਿੱਤਾ ਹੈ ਅਤੇ ਹਾਲਾਤ ਬਦਤਰ ਹੋ ਚੁੱਕੇ ਨੇ।
ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਮਾਮਲਿਆਂ ਦੀ ਸਬ ਕਮੇਟੀ ਦੇ ਮੈਂਬਰ ਲੋਫਗਰਨ ਦਾ ਕਹਿਣਾ ਸੀ ਕਿ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਵਾਸਤੇ ਅਮਰੀਕਾ ਵਿੱਚ ਰਹਿਣਾ ਮੁਸ਼ਕਲ ਹੋ ਚੁੱਕਾ ਹੈ। ਇਸੇ ਦੌਰਾਨ ਜਸਟਿਸ ਫਾਰ ਮਾਈਗ੍ਰੈਂਟ ਫੈਮਿਲੀਜ਼ ਦੀ ਕਾਰਜਕਾਰੀ ਡਾਇਰੈਕਟਰ ਜੈਨੀਫਰ ਕੋਨਰ ਨੇ ਦੱਸਿਆ ਕਿ ਟਰੰਪ ਦਾ ਦੂਜਾ ਕਾਰਜਕਾਲ ਸ਼ੁਰੂ ਹੋਣ ਤੋਂ ਪਹਿਲਾਂ ਬੱਚਿਆਂ ਵਾਲੇ ਪਰਿਵਾਰਾਂ ਨਾਲ ਅਜਿਹਾ ਸਲੂਕ ਨਹੀਂ ਸੀ ਹੁੰਦਾ। ਪਿਛਲੇ ਕੁਝ ਹਫ਼ਤਿਆਂ ਦੌਰਾਨ ਡੈਟਰੋਇਟ, ਬਫਲੋ ਅਤੇ ਚੈਂਪਲੇਨ ਵਿਖੇ ਐਂਟਰੀ ਪੋਰਟਸ ਤੇ ਬੱਚਿਆਂ ਵਾਲੇ ਪਰਿਵਾਰਾਂ ਨੂੰ ਜੇਲ੍ਹਾਂ ਵਿੱਚ ਡੱਕਣ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। Bureau report, Hamdard T V. ਅਗਲੀ ਖਬਰ ਕੈਨੇਡਾ ਦੇ ਕਾਰੋਬਾਰੀ ਅਦਾਰਿਆਂ ਵਿੱਚ ਪਏ ਡਾਕਿਆਂ ਨਾਲ ਸੰਬੰਧਿਤ ਹੈ। ਓਨਟਾਰੀਓ ਦੇ ਵੌਨ ਸ਼ਹਿਰ ਵਿੱਚ ਚੋਰੀ ਦੀਆਂ ਤਿੰਨ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸ਼ੱਕੀ ਦੀ ਵੀਡੀਓ ਯਾਰਕ ਰੀਜਨਲ ਪੁਲਿਸ ਵੱਲੋਂ ਜਨਤਕ ਕੀਤੀ ਗਈ ਹੈ। ਪੁਲਿਸ ਨੇ ਦੱਸਿਆ ਕਿ ਸ਼ੱਕੀ ਵੱਲੋਂ ਇੱਕ ਪਲਾਜ਼ਾ ਵਿੱਚ ਤਿੰਨ ਕਾਰੋਬਾਰੀ ਅਦਾਰਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਵਾਰਦਾਤਾਂ ਕਲਾਰਕ ਐਵੇਨਿਊ ਅਤੇ ਹਿਲਡਾ ਐਵੇਨਿਊ ਦੇ ਪਲਾਜ਼ਾ ਵਿੱਚ ਅਠਾਰਾਂ ਅਪ੍ਰੈਲ ਨੂੰ ਵਾਪਰੀਆਂ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਸ਼ੱਕੀ ਚਿੱਟੇ ਰੰਗ ਦੀ ਗੱਡੀ ਵਿੱਚੋਂ ਬਾਹਰ ਆਉਂਦਾ ਹੈ ਅਤੇ ਸ਼ੀਸ਼ਾ ਤੋੜ ਕੇ ਇੱਕ ਕਾਰੋਬਾਰੀ ਅਦਾਰੇ ਵਿੱਚ ਦਾਖਲ ਹੋ ਜਾਂਦਾ ਹੈ। ਸ਼ੱਕੀ ਵੱਲੋਂ ਦਰਵਾਜ਼ੇ ਜਾਂ ਸ਼ੀਸ਼ੇ ਤੋੜਨ ਲਈ ਰੈਂਚ ਦੀ ਵਰਤੋਂ ਕੀਤੀ ਗਈ ਅਤੇ ਕੈਸ਼ ਰਜਿਸਟਰ ਲੈ ਕੇ ਫਰਾਰ ਹੋ ਗਿਆ, ਜਦਕਿ ਥਰਮਲ ਪੇਪਰ ਪਿੱਛੇ ਖਿੱਲਰਦਾ ਨਜ਼ਰ ਆਇਆ। ਪੁਲਿਸ ਮੁਤਾਬਕ ਸ਼ੱਕੀ ਵੱਲੋਂ ਹਰ ਕਾਰੋਬਾਰੀ ਅਦਾਰੇ ਦੇ ਕੈਸ਼ ਰਜਿਸਟਰ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਅਤੇ ਸਾਰੀਆਂ ਥਾਵਾਂ ਕਤਾਰ ਵਿੱਚ ਮੌਜੂਦ ਨੇ। ਵੌਨ ਦੇ ਮੇਅਰ ਸਟੀਵਨ ਡੈਲਡੋਕਾ ਨੇ ਸੋਸ਼ਲ ਮੀਡੀਆ ਤੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਲੁੱਟ ਦੀਆਂ ਇਹਨਾਂ ਵਾਰਦਾਤਾਂ ਦੌਰਾਨ ਯਹੂਦੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜੋ ਸਿੱਧੇ ਤੌਰ ਤੇ ਵੌਨ ਦੇ ਯਹੂਦੀਆਂ ਨੂੰ ਧਮਕਾਉਣ ਦਾ ਯਤਨ ਮੰਨਿਆ ਜਾ ਸਕਦਾ ਹੈ। ਉਧਰ ਪੁਲਿਸ ਦਾ ਮੰਨਣਾ ਹੈ ਕਿ ਹੁਣ ਤੱਕ ਕੀਤੀ ਪੜਤਾਲ ਦੇ ਆਧਾਰ ਤੇ ਇਹਨਾਂ ਵਾਰਦਾਤਾਂ ਨੂੰ ਨਸਲੀ ਨਫ਼ਰਤ ਤੋਂ ਪ੍ਰੇਰਿਤ ਨਹੀਂ ਮੰਨਿਆ ਜਾ ਸਕਦਾ। ਸ਼ੱਕੀ ਦਾ ਹੁਲੀਆ ਜਾਰੀ ਕਰਦਿਆਂ ਯਾਰਕ ਰੀਜਨਲ ਪੁਲਿਸ ਨੇ ਕਿਹਾ ਕਿ ਵਾਰਦਾਤ ਵੇਲੇ ਉਸਨੇ ਗੂੜ੍ਹੇ ਰੰਗ ਦੀ ਹੁੱਡੀ ਪਹਿਨੀ ਹੋਈ ਸੀ ਅਤੇ ਬਾਹਾਂ ਤੇ ਦੋ ਧਾਰੀਆਂ ਨਜ਼ਰ ਆ ਰਹੀਆਂ ਸਨ। ਜਾਂਚਕਰਤਾਵਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਅਠਾਰਾਂ ਛਿਆਹਠ ਅੱਠ ਸੌ ਛਿਹੱਤਰ ਚੁਰੰਜਾ ਤੇਈ ਐਕਸਟੈਂਸ਼ਨ ਬਹੱਤਰ ਚੁਤਾਲੀ ਤੇ ਸੰਪਰਕ ਕੀਤਾ ਜਾਵੇ। Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਗੁਰਦੁਆਰਾ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀਆਂ ਤਸਵੀਰਾਂ ਜਨਤਕ ਕੀਤੇ ਜਾਣ ਨਾਲ ਸੰਬੰਧਿਤ ਖਬਰ ਵੱਲ। ਕੈਨੇਡਾ ਦੇ ਵੈਨਕੂਵਰ ਸ਼ਹਿਰ ਵਿੱਚ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਕਾਲਖ ਪੋਤਣ ਅਤੇ ਨਾਅਰੇ ਲਿਖਣ ਵਾਲੇ ਸ਼ੱਕੀਆਂ ਦੀਆਂ ਤਸਵੀਰਾਂ ਪੁਲਿਸ ਨੇ ਜਾਰੀ ਕਰ ਦਿੱਤੀਆਂ ਨੇ। ਵੈਨਕੂਵਰ ਪੁਲਿਸ ਨੇ ਦੱਸਿਆ ਕਿ ਰੌਸ ਸਟਰੀਟ ਗੁਰਦੁਆਰਾ ਸਾਹਿਬ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਲਈ ਚਿੱਟੇ ਰੰਗ ਦਾ ਪਿਕਅਪ ਟਰੱਕ ਵਰਤਿਆ ਗਿਆ। ਸਾਰਜੈਂਟ ਸਟੀਵ ਐਡੀਸਨ ਨੇ ਕਿਹਾ ਕਿ ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰਾ ਸਾਹਿਬ ਵਿੱਚ ਉੱਨੀ ਅਪ੍ਰੈਲ ਨੂੰ ਸਵੇਰੇ ਤਕਰੀਬਨ ਸਵਾ ਚਾਰ ਵਜੇ ਵਾਰਦਾਤ ਹੋਈ ਅਤੇ ਪਿਕਅਪ ਟਰੱਕ ਵਿੱਚ ਸਵਾਰ ਦੋ ਜਣੇ ਸਨ। ਸ਼ੱਕੀਆਂ ਨੂੰ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਗੇੜੇ ਲਾਉਂਦਿਆਂ ਵੀ ਦੇਖਿਆ ਗਿਆ ਅਤੇ ਇਸੇ ਦੌਰਾਨ ਕੰਧਾਂ ਤੇ ਕਾਲੇ ਰੰਗ ਨਾਲ ਇਤਰਾਜ਼ਯੋਗ ਸ਼ਬਦਾਵਲੀ ਲਿਖੀ ਗਈ।
ਸ਼ੱਕੀਆਂ ਵੱਲੋਂ ਨਾਅਰਿਆਂ ਵਿੱਚ ਮੌਤ ਸ਼ਬਦ ਦੀ ਵਰਤੋਂ ਵੀ ਕੀਤੀ ਗਈ ਹੈ ਅਤੇ ਵੈਨਕੂਵਰ ਪੁਲਿਸ ਇਸ ਮਾਮਲੇ ਵਿੱਚ ਸਰੀ ਪੁਲਿਸ ਨਾਲ ਤਾਲਮੇਲ ਤਹਿਤ ਕੰਮ ਕਰ ਰਹੀ ਹੈ, ਜਿੱਥੇ ਹਿੰਦੂ ਮੰਦਰ ਵਿੱਚ ਬਿਲਕੁਲ ਇਸੇ ਕਿਸਮ ਦੀ ਵਾਰਦਾਤ ਵਾਪਰ ਚੁੱਕੀ ਹੈ। ਵੈਨਕੂਵਰ ਪੁਲਿਸ ਨੇ ਅੱਗੇ ਕਿਹਾ ਕਿ ਇੱਕ ਸ਼ੱਕੀ ਨੇ ਪੀਲੇ ਰੰਗ ਦੀ ਟੋਪੀ ਪਾਈ ਹੋਈ ਸੀ ਅਤੇ ਜੈਕਟ ਦਾ ਰੰਗ ਵੀ ਪੀਲਾ ਹੀ ਨਜ਼ਰ ਆ ਰਿਹਾ ਹੈ, ਜਦਕਿ ਕਾਲੀ ਪੈਂਟ ਪਹਿਨੀ ਨਜ਼ਰ ਆਈ। ਦੂਜੇ ਸ਼ੱਕੀ ਨੇ ਗ੍ਰੇ ਹੂਡੀ ਅਤੇ ਕਾਲੀ ਪੈਂਟ ਪਹਿਨੀ ਹੋਈ ਸੀ। ਵੈਨਕੂਵਰ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਮੇਜਰ ਕ੍ਰਾਈਮ ਸੈਕਸ਼ਨ ਨਾਲ ਛੇ।